ਬੜੀ ਹੀ ਸ਼ਰਮਸ਼ਾਰ ਕਰਨ ਵਾਲੀ ਵੀਡੀਓ ਸਾਹਮਣੇ ਆਈ ਹੈ ਕੈਨੇਡਾ ਦੇ ਵਿੱਚੋਂ। Punjabi student, ਦੇਖੋ ਤੁਸੀਂ, ਸਿੱਟਿਆ ਹੋਇਆ ਸਮਾਨ ਜਿਹੜਾ ਕਿਸੇ ਦੇ ਬੇਕਾਰ ਹੋ ਜਾਂਦਾ ਗਾ ਕਿ ਸਾਨੂੰ ਨਹੀਂ ਚਾਹੀਦਾ, ਉਹ ਬਾਹਰ ਸਿੱਟ ਦਿੰਦੇ ਆ ਤੇ ਉਹ ਚੁੱਕ ਚੁੱਕ ਕੇ ਅੰਦਰ ਲਿਜਾ ਰਹੇ ਆ। ਵਿੱਚ ਕੁੜੀਆਂ ਦੇਖੋ ਤੁਸੀਂ, ਗੱਦੇ ਗੱਦਿਆਂ ਦੇ ਜਦੋਂ ਉਦੋਂ ਬੰਦਾ ਕੱਢਦਾ ਜਦੋਂ ਉਹਨਾਂ 'ਚ ਖਟਮਲ ਪੈ ਜਾਣ ਜਾਂ ਉਹਨਾਂ 'ਚ ਨੁਕਸ ਹੋਵੇ ਜਾਂ ਉਹ ਖਰਾਬੀ ਕਰਨ। ਗੱਦੇ, ਪੱਖੇ ਦੇਖੋ ਤੁਸੀਂ, ਪੱਖਾ ਕੀ ਚੀਜ਼ ਆ ਯਾਰ, ਦਸ ਵੀਹ ਡਾਲਰ ਦਾ ਪੱਖਾ ਆ ਜਾਣਾ ਗਾ। ਅਤੇ ਕੁਰਸੀਆਂ ਰੋੜੀ ਜਾਂਦੇ ਆ, ਸਮਝ ਨਹੀਂ ਆਉਂਦੀ। ਬਾਅਦ ਦੇ ਵਿੱਚ ਇਹੋ ਜਿਹੇ ਲੋਕ ਹੀ ਸਟੇਟਸ ਪਾਉਂਦੇ ਆ ਕਿ ਸਾਡੀ ਸਰਦਾਰੀ, ਸਾਡਾ ਆਈਫੋਨ, ਅਸੀਂ ਜੱਟਾਂ ਦੇ ਮੁੰਡੇ ਹਾਂ। ਆਹ ਤੁਹਾਡੇ ਸਾਹਮਣੇ ਆ ਕੀ ਹਾਲਾਤ ਹੋਏ ਪਏ ਆ। ਸਿੱਟਿਆ ਹੋਇਆ ਸਮਾਨ ਕਿਸੇ ਦਾ ਜਿਹੜਾ ਆਪਾਂ ਕਬਾੜ ਦੇ ਵਿੱਚ ਸਿੱਟ ਦਿੰਦੇ ਹਾਂ, ਕਹਿ ਲਓ ਸਾਂਪੇ ਦੇ ਵਿੱਚ ਸਿੱਟ ਦਿੰਦੇ ਹਾਂ, ਸਿੱਧੇ ਭਾਸ਼ਾ ਦੇ ਵਿੱਚ ਕਹਿ ਲਓ ਕੂੜੇ ਦੇ ਵਿੱਚ ਸਿੱਟ ਦਿੰਦੇ ਹਾਂ, ਜਿਹਨੂੰ ਗੱਡੀਆਂ ਨੇ ਆ ਕੇ ਕੂੜੇਦਾਨ ਨੇ ਚੱਕ ਕੇ ਲਿਜਾਣਾ ਹੁੰਦਾ, ਉਹ ਸਮਾਨ ਨੂੰ ਚੱਕ ਚੱਕ ਕੇ ਇਹ ਆਪਦੇ ਅੰਦਰਾਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਰੱਖ ਰਹੇ ਆ। ਦੇਖੋ ਤੁਸੀਂ, ਜੇ ਤੁਸੀਂ ਕਮਾਈ ਕਰਦੇ ਆ, ਤੁਹਾਨੂੰ ਪੈਸੇ ਬਣਦੇ ਆ, ਤੁਸੀਂ ਇਹ ਸਮਾਨ, ਇੱਕ ਗੱਦਾ ਅਤੇ ਪੱਖਾ, ਕੁਰਸੀਆਂ ਤੁਸੀਂ ਮੁੱਲ ਲੈ ਸਕਦੇ ਆ। ਕਿੰਨੇ ਕੁ ਦੀ ਚੀਜ਼ ਆ ਇਹ? ਇਹ ਚੀਜ਼ਾਂ ਇਹ ਜਿਹੜੇ ਵੀਡੀਓ ਬਣਾਏ ਆ, ਇੱਕ ਗੱਲੋਂ ਚੰਗਾ ਹੋਇਆ ਕਿ ਕਿਸੇ ਨੇ ਵੀਡੀਓ ਬਣਾ ਲਏ ਸਮਾਨ ਚੁੱਕਦੇ ਦੇ। ਅਤੇ ਇਹ ਦੇਖੋ ਕੁੜੀਆਂ, ਸਮਝ ਨਹੀਂ ਆਉਂਦੀ ਗੀ ਕਿ ਇੰਨੇ ਮਾੜੇ ਹਾਲਾਤ ਕਿਵੇਂ ਹੋ ਗਏ ਆ, ਕਿੰਨੇ ਕੁ ਇੰਨੀ ਮਾਨਸਿਕਤਾ ਥੱਲੇ ਡਿੱਗ ਪਊਗੀ ਕਿ ਚਲੋ ਤੁਸੀਂ ਚੁੱਕਿਆ ਤਾਂ ਚੁੱਕਿਆ, ਘੱਟੋ ਘੱਟ ਵੀਡੀਓ ਤਾਂ ਨਾ ਬਣਾ ਕੇ ਵਾਇਰਲ ਕਰੋ। ਚੱਲ ਜਿਹਨੇ ਵੀ ਕੀਤੀ ਚੰਗਾ ਕੀਤਾ, ਇਹ ਜਿਹੜਾ ਚਿਹਰਾ ਸਾਹਮਣੇ ਆਉਣਾ ਚਾਹੀਦਾ ਸੀਗਾ। ਮੁੱਛਾਂ ਕੁੰਡੀਆਂ ਕਰਕੇ ਸਟੇਟਸ ਲਾਉਂਦੇ ਆ ਕਿ ਅਸੀਂ ਪੱਕੇ ਹਾਂ, ਫਲਾਨਾ ਗਾ, ਅਸੀਂ ਕੈਨੇਡਾ ਗਏ ਹਾਂ। ਆਹ ਤੁਸੀਂ ਦੇਖ ਲਓ, ਕਿਸੇ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ। ਉੱਥੋਂ ਦੇ ਲੋਕ ਜਿਹੜੇ ਵਸਨੀਕ ਹੁੰਦੇ ਆ, ਅਮੀਰ ਹੁੰਦੇ ਆ, ਉਹ ਆਪਦਾ ਪੁਰਾਣਾ ਸਮਾਨ ਸਿੱਟ ਦਿੰਦੇ ਆ ਜਦੋਂ ਉਹ ਯੂਸਫੁਲ ਨਹੀਂ ਰਹਿੰਦਾ ਗਾ, ਬੇਕਾਰ ਹੋ ਜਾਂਦਾ ਗਾ, ਉਹਨਾਂ 'ਚ ਕੋਈ ਫਾਲਟ ਹੁੰਦਾ ਗਾ, ਅਤੇ ਉਹਨਾਂ ਨੂੰ ਇਹ ਚੁੱਕ ਚੁੱਕ ਕੇ ਆਪਦੇ ਕਮਰਿਆਂ ਦੇ ਵਿੱਚ ਸਟੋਰ ਕਰ ਰਹੇ ਆ। ਤੁਸੀਂ ਇਹ ਚੀਜ਼ ਬਾਰੇ ਕੀ ਸੋਚਦੇ ਆ? ਆਪਣੇ ਕੀਮਤੀ ਸੁਝਾਅ ਜ਼ਰੂਰ ਦੇਣਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.